sangrur ਦੇ ਪਿੰਡ ਕਾਲ ਬੰਜਾਰਾ ਦੀ ਇੱਕ ਨਾਬਾਲਗ ਕੁੜੀ ਨੇ ਛੇੜਖਾਨੀ ਤੋਂ ਤੰਗ ਆ ਕੇ ਖੁਦ ਨੂੰ ਅੱਗ ਲਗਾ ਲਈ। ਸੱਤਰ ਫੀਸਦੀ ਝੁਲਸ ਚੁੱਕੀ ਕੁੜੀ ਨੂੰ ਚੰਡੀਗੜ੍ਹ ਪੀਜੀਆਈ ਵਿੱਚ ਦਾਖਲ ਕਰਵਾਇਆ ਗਿਆ ਹੈ। ਪੀੜਤ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਦੀ ਵਜ੍ਹਾ ਚਾਰ ਨੌਜਵਾਨਾਂ ਨੂੰ ਦੱਸਿਆ, ਜੋ ਉਸ ਨੂੰ ਤੰਗ ਪਰੇਸ਼ਾਨ ਕਰਦੇ ਸਨ।
ਮੈਨੂੰ ਉਹ ਪੰਦਰਾਂ ਵੀਹ ਦਿਨਾਂ ਤੋਂ ਪਰੇਸ਼ਾਨ ਕਰ ਰਹੇ ਸੀ, ਕਮੈਂਟਿੰਗ ਕਰਦੇ ਤੇ ਸੜਕਾਂ 'ਤੇ, ਪੁਲ 'ਤੇ, ਬੱਸ ਸਟੈਂਡ, ਸਟੇਸ਼ਨ 'ਤੇ ਘੇਰਦੇ ਸੀ।
ਅੱਛਾ, ਕੀ ਕਹਿੰਦੇ ਸੀਗੇ ਤੁਹਾਨੂੰ?
ਉਹ ਮੈਨੂੰ ਇੰਨਾ ਪੁੱਠੇ ਸ਼ਬਦ ਬੋਲਦੇ ਸੀ ਕਿ ਮੈਂ ਬਿਆਨ ਨਹੀਂ ਕਰ ਸਕਦੀ।
ਅੱਛਾ, ਤੂੰ ਆਪਣੇ ਪਰਿਵਾਰ ਨੂੰ ਕਿਉਂ ਨਹੀਂ ਦੱਸਿਆ?
ਮੈਂ ਆਪਣੇ ਪਰਿਵਾਰ ਨੂੰ ਇਸ ਕਰਕੇ ਨਹੀਂ ਦੱਸਿਆ ਕਿਉਂਕਿ ਉਹ ਮੈਨੂੰ ਪੜ੍ਹਨੋਂ ਹਟਾ ਲਾਉਣਾ ਚਾਹੁੰਦੇ ਸੀ। ਮੈਂ ਨਰਸ ਬਣਨਾ, ਡਾਕਟਰ ਬਣਨਾ ਚਾਹੁੰਦੀ ਸੀ। ਇਹ ਮੇਰਾ ਹੀ ਸੁਪਨਾ ਨਹੀਂ, ਮੇਰੇ ਭਰਾ ਦਾ ਸੁਪਨਾ ਵੀ ਹੈ। ਮਨੀ ਖੰਡੇਵਾਲ, ਮਨੀ ਕਾਲਵੰਜਾਰਾ, ਸਵਰਨ ਕਾਲਵੰਜਾਰਾ।
ਇਸ ਮਾਮਲੇ ਵਿੱਚ ਪੀੜਤ ਕੁੜੀ ਦਾ ਬਿਆਨ ਮੈਜਿਸਟ੍ਰੇਟ ਕੋਲ ਦਰਜ ਨਹੀਂ ਹੋ ਸਕਿਆ। sangrur ਪੁਲਿਸ ਮੁਤਾਬਕ ਫਿੱਟ ਹੋਣ ਤੋਂ ਬਾਅਦ ਹੀ ਬਿਆਨ ਲਏ ਜਾਣਗੇ। ਪੀੜਤ ਕੁੜੀ ਨੇ ਬਿਆਨ ਵਿੱਚ ਕਿਹਾ ਕਿ ਨੌਜਵਾਨਾਂ ਵੱਲੋਂ ਰੋਜ਼-ਰੋਜ਼ ਤੰਗ ਪਰੇਸ਼ਾਨ ਕਰਨ ਤੇ ਉਸਨੇ ਖੁਦਕੁਸ਼ੀ ਦਾ ਕਦਮ ਚੁੱਕਿਆ, ਪਰ ਪੁਲਿਸ ਦੇ ਬਿਆਨ ਇਸ ਦੇ ਉਲਟ ਨੇ।
ਨਹੀਂ ਨਹੀਂ ਕਾਰਵਾਈ ਕੀਤੀ, ਸਾਡਾ ਏਐਸਆਈ ਬਸੰਤ ਸਿੰਘ ਜਾ ਕੇ ਆਏਗਾ। Burn ਕੇਸ ਦੇ ਵਿੱਚ ਪਹਿਲਾਂ ਮੈਜਿਸਟ੍ਰੇਟ ਦੇ ਬਿਆਨ ਹੁੰਦੇ ਹੈਗੇ ਜੀ, ਅਤੇ ਇੱਥੇ ਉਹਦੇ ਪੇਰੈਂਟਸ ਅਤੇ ਮਾਤਾ ਪਿਤਾ ਦੀ ਸਟੇਟਮੈਂਟ ਲਿੱਤੀ ਹੈਗੀ। ਉਹਨਾਂ ਨੇ ਲਿਖਾਇਆ ਵੀ ਬਾਈ ਚਾਂਸ ਇਹ ਤੇਲ ਗਿਰਨ ਕਰਕੇ ਚੁੱਲ੍ਹੇ ਦੇ ਵਿੱਚ ਇਹਨੂੰ ਅੱਗ ਲੱਗੀ ਹੈਗੀ, ਵੀ ਅਸੀਂ ਕਿਸੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਉਣੀ। ਇਹਦੇ ਮਾਤਾ ਪਿਤਾ ਨੇ ਸਾਨੂੰ ਇਹੀ ਹਜੇ ਬਿਆਨ ਕੀਤਾ ਸੀਗਾ।